ਨਮਸਕਾਰ ਦੋਸਤੋ, ਅੱਜ ਤੁਹਾਨੂੰ ਤੁੱਕਿਆਂ ਦੇ ਆਚਾਰ ਬਾਰੇ ਜਾਣਕਾਰੀ ਦੇਵਾਂਗੇ। ਤੁੱਕੇ ਜਿਹੜੇ ਹੈ, ਇਹ ਕਿੱਕਰ ਦੇ ਤੁੱਕੇ ਨੇ, ਜਿਹਨੂੰ ਬਬੂਲ ਕਹਿੰਦੇ ਆ। ਇਹ ਤਕਰੀਬਨ ਮੈਦਾਨੀ ਇਲਾਕਿਆਂ 'ਚ, ਪਹਾੜੀ ਇਲਾਕਿਆਂ 'ਚ, ਜਿੱਥੇ ਬਰਫ਼ ਨਹੀਂ ਪੈਂਦੀ, ਉਹ ਤੋਂ ਬਿਨਾਂ ਤਕਰੀਬਨ ਹਰੇਕ ਥਾਂ 'ਤੇ ਇਹ ਕਿੱਕਰ ਦਾ ਜਿਹੜਾ ਦਰਖਤ ਹੈ ਹੋ ਜਾਂਦਾ। ਇਹਦੀ ਗੂੰਦ, ਇਹਦੇ ਪੱਤੇ, ਇਹਦੇ ਲੌਂਗ, ਇਹਦੇ ਫੁੱਲ ਅਤੇ ਇਹਦੇ ਜੋ ਸੱਕ ਹੈ, ਇਹਦਾ ਪਚਾਂਗ ਹਰੇਕ ਦਵਾਈ ਦੇ ਵਿੱਚ ਪਾਇਆ ਜਾਂਦਾ ਅਤੇ ਇਹ ਬਹੁਤ ਗੁਣਕਾਰੀ ਚੀਜ਼ ਹੈ। ਤੁੱਕੇ ਬੀਆਂ ਬਿਨਾਂ, ਬਿਨਾਂ ਬੀਆਂ ਵਾਲੇ ਲਿਆਤੇ ਆ ਆਪਾਂ। ਇਹਨਾਂ ਨੂੰ ਹੁਣ ਨਮਕ ਦੇ ਪਾਣੀ 'ਚ ਧੋਤਾ। ਧੋਣ ਤੋਂ ਬਾਅਦ ਆਪਾਂ ਇਹਨੂੰ ਡੁੰਗਿਆ। ਹੁਣ ਡੁੰਗ ਕੇ ਇਹਦੇ ਛੋਟੇ ਛੋਟੇ ਪੀਸ ਕੀਤੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਤੁੱਕੇ ਜਿਹੜੇ ਕਿੱਕਰ ਦੇ ਆਪਾਂ ਲੈ ਕੇ ਆਏ ਆ, ਵਧੀਆ ਕੱਚੇ ਕੱਚੇ ਤੁੱਕੇ ਨੇ ਜੀ। ਹੁਣ ਆਪਾਂ ਇਹ ਡੁੰਗ ਲਏ ਨੇ। ਇਹਦਾ ਜਿਹੜਾ ਸਵਾਦ ਆ ਕਸੈਲਾ ਹੁੰਦਾ ਅਤੇ ਬੀਰਜ ਲਈ ਅਤੇ ਸ਼ੁਕਰਾਣੂ ਲਈ ਬਹੁਤ ਫਾਇਦੇਮੰਦ ਹੈ। ਮੂੰਹ ਦੀ ਖੁਸ਼ਬੂ ਵੀ ਪੈਦਾ ਕਰਦਾ ਅਤੇ ਮੂੰਹ ਦੇ ਰੋਗ ਵੀ ਠੀਕ ਕਰਦਾ। ਅੱਗੇ ਲੋਕ ਕਿੱਕਰ ਦੀ ਦਾਤਣ ਕਰਦੇ ਸੀਗੇ, ਅੱਜ ਕੱਲ੍ਹ ਬਹੁਤ ਘੱਟ ਕਰਦੇ ਦਾਤਣ। ਕਿੱਕਰ ਐਸੀ ਇਹ ਇੱਕ ਜੜੀ ਬੂਟੀ ਹੈ ਜਿਹਦੇ ਨਾਲ ਕਈ ਕਿਸਮਾਂ ਦੇ ਰੋਗ ਵੀ ਦੂਰ ਹੁੰਦੇ ਨੇ, ਤਾਕਤ ਵੀ ਅੰਦਰ ਮਿਲਦੀ ਹੈ। ਸ਼ੁਕਰਾਣੂ ਜਿਹਦੇ ਘਟਦੇ ਆ, ਉਹਦੇ ਪੂਰੇ ਹੁੰਦੇ ਨੇ। ਤਸੀਰ ਇਹਦੀ ਠੰਡੀ ਹੁੰਦੀ ਹੈ। ਤਕਰੀਬਨ ਤੁਸੀਂ ਦੇਖ ਸਕਦੇ ਹੋ, ਹਰੇਕ ਥਾਂ 'ਤੇ ਕਿੱਕਰ ਦਾ ਤੁਹਾਨੂੰ ਦਰਖਤ ਮਿਲੂਗਾ। ਬੱਕਰੀਆਂ ਜਿਹੜੀਆਂ, ਉਹ ਵੀ ਕਿੱਕਰ ਦੇ ਤੁੱਕੇ ਹੀ ਜ਼ਿਆਦਾ ਖਾ ਕੇ ਪਸੰਦ ਕਰਦੀਆਂ ਨੇ। ਬੱਕਰੀ ਦਾ ਦੁੱਧ ਜਿਹੜਾ ਆਪਾਂ ਦੇਖਦੇ ਹਾਂ, ਡੇਂਗੂ ਦੇ ਵਿੱਚ ਬਹੁਤ ਵਰਤਿਆ ਜਾਂਦਾ। ਹੁਣ ਆਪਣੇ ਜਿਹੜੇ ਤੁੱਕੇ ਕੱਟੇ ਗਏ ਨੇ, ਹੁਣ ਆਪਾਂ ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਆਪਾਂ ਹਲਦੀ ਮਿਲਾਵਾਂਗੇ। ਹਲਦੀ ਪਾਊਡਰ ਆਪਾਂ ਲਿਆਤਾ ਜੀ। ਇਹ ਜਿਹੜੀ ਹਲਦੀ ਹੈ, ਇਹ ਲੰਮੀ ਫਲੀ ਦੀ ਹਲਦੀ ਹੈ, ਫਲੀ ਵਾਲੀ ਹਲਦੀ। ਪਹਿਲਾਂ ਫਲੀ ਵਾਲੀ ਹਲਦੀ ਪਾਵਾਂਗੇ। ਹੁਣ ਆਪਣੇ ਜਿਹੜੇ ਤੁੱਕੇ ਆ, ਇਹ ਕਰੀਬ 2 ਕਿਲੋ ਦੇ ਕਰੀਬ ਤੁੱਕੇ ਸਾਫ਼ ਕਰਕੇ ਰਹਿ ਗਏ ਆ। ਇਹਦੇ ਵਿੱਚ ਜਿਹੜੀ ਫਲੀ ਵਾਲੀ ਹੁਣ ਆਪਾਂ ਹਲਦੀ, ਪਹਿਲਾਂ ਉਹ ਪਾਊਡਰ ਪਾਵਾਂਗੇ ਹਲਦੀ ਦਾ। ਪਹਿਲਾਂ ਨੂਣ ਪਾ ਲਾਂਗੇ, ਹਲਦੀ ਬਾਅਦ ਚ ਪਾਉਣੇ ਆ। ਇਹ ਲੂਣ ਹੈ ਜੀ ਆਪਣੇ ਕੋਲ। ਆਪਾਂ ਲੂਣ ਜਿਹੜਾ ਇਹ 'ਚ ਅੱਧਾ ਕੁ ਕਿਲੋ ਦੇ ਕਰੀਬ ਪਾਵਾਂਗੇ, ਸਵਾਦ ਅਨੁਸਾਰ ਬਾਅਦ ਚ ਵੀ ਪਾ ਸਕਦੇ ਹਾਂ, ਪਹਿਲਾਂ ਆਪਾਂ ਘੱਟ ਪਾਵਾਂਗੇ। ਲੂਣ ਪਾ ਕੇ ਹੁਣ ਇਹਨੂੰ ਆਪਾਂ ਮਿਲਾਵਾਂਗੇ ਜੀ ਚੰਗੀ ਤਰ੍ਹਾਂ। ਅੱਧਾ ਕਿਲੋ ਦੇ ਕਰੀਬ ਲੂਣ ਪੈ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ, ਕਿਉਂਕਿ ਜੋ ਸਿੱਲ ਹੈ ਮਾੜੀ ਮੋਟੀ, ਉਹ ਨਿਕਲ ਜੂ। ਮਿਲਾਉਣ ਦੇ ਨਾਲ ਕੀ ਹੁੰਦਾ, ਇਹਦੇ ਅੰਦਰ ਜਿਹੜਾ ਲੂਣ ਦਾ ਉਹ ਜਜ਼ਬ ਹੋ ਜਾਊਗਾ। ਹੁਣ ਇਹਦੇ ਵਿੱਚ ਆਪਾਂ ਮਿਲਾਵਾਂਗੇ ਜੀ ਹਲਦੀ ਪਾਊਡਰ। ਹੁਣ ਇਹ ਮਿਕਸ ਹੋ ਚੁੱਕਿਆ ਲੂਣ। ਨਮਕ ਦਾ ਜੋ ਵੱਡਾ ਰੋਲ ਹੈ, ਉਹ ਬਹੁਤ ਵਧੀਆ ਰੋਲ ਹੁੰਦਾ, ਕਿਉਂਕਿ ਉਹ ਉੱਲੀ ਨਹੀਂ ਲੱਗਣ ਦਿੰਦਾ ਨਮਕ। ਤੇਲ ਤੇ ਨਮਕ ਜ਼ਰੂਰੀ ਹੈ। ਹੁਣ ਆਪਾਂ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਲਦੀ ਪਾਊਡਰ। ਲੰਮੀ ਫਲੀ ਦਾ ਹਲਦੀ ਪਾਊਡਰ ਹੈ, ਉਹ ਲਿਆਤਾ ਆਪਾਂ ਸਪੈਸ਼ਲ। ਉਹ ਹਲਦੀ ਜਿਹੜੀ ਹੈ, ਇਹ ਆਪਾਂ ਹੁਣ ਕਰੀਬ 100 ਗ੍ਰਾਮ ਦੇ ਲਗਭਗ ਹੈ। ਪਹਿਲਾਂ ਤਾਂ ਇਹ ਲੰਮੀ ਫਲੀ ਦੀ ਜੋ ਹਲਦੀ ਆ, ਉਹ ਪਾਵਾਂਗੇ।
ਹਲਦੀ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਲੰਮੀ ਫਲੀ ਦੀ ਜੋ ਸਪੈਸ਼ਲ ਹਲਦੀ ਹੈ, ਉਹ ਇਹਦੇ ਵਿੱਚ ਮਿਕਸ ਕਰ ਦਿੱਤੀ ਹੈ। ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਮਿਲਾਵਾਂਗੇ। ਹਲਦੀ ਪੈ ਗਈ ਜੀ। ਹੁਣ ਆਪਾਂ ਇਹਨੂੰ ਮਿਲਾਵਾਂਗੇ, ਕਿਉਂਕਿ ਮਿਲਾਉਣ ਦੇ ਨਾਲ ਜਿਹੜਾ ਸਾਰਾ ਵਿੱਚ ਰਚ ਜਾਂਦਾ। ਹਲਦੀ ਹੁਣ ਮਿਕਸ ਹੋ ਗਈ। ਹੁਣ ਆਪਾਂ ਇਹਦੇ ਵਿੱਚ ਆਪਣੇ ਕੋਲ ਕਾਲੀ ਮਿਰਚ ਤੇ ਗਰਮ ਮਸਾਲਾ, ਉਹ ਪਾਵਾਂਗੇ ਥੋੜ੍ਹਾ ਜਿਹਾ। ਇਹਦੇ ਜਾਇਫਲ ਜਪੱਤਰੀ ਵੀ ਪਾਈ ਹੋਈ ਹੈ। ਹੁਣ ਆਪਾਂ ਪਾਵਾਂਗੇ ਲਾਲ ਮਿਰਚ। ਇਹ ਹੈ ਜੀ ਲਾਲ ਮਿਰਚ ਪਾਊਡਰ। ਲਾਲ ਮਿਰਚ ਨਾਲ ਕੀ ਹੈ, ਟੇਸਟ ਜਿਹਾ ਬਣ ਜਾਂਦਾ। ਇਹ ਵੀ ਆਪਾਂ ਇਹਦੇ ਵਿੱਚ ਪਾ ਦਿੱਤਾ ਜੀ, ਲਾਲ ਮਿਰਚ ਦਾ ਪਾਊਡਰ ਹੈ ਜਿਹੜਾ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਜੀ। ਥੋੜ੍ਹਾ ਜਿਹਾ ਲੂਣ ਹੋਰ ਪਾ ਦਈਏ, ਇਹ 'ਚ ਲੂਣ ਘੱਟ ਲੱਗਦਾ, ਕਿਉਂ ਲੂਣ ਪਹਿਲਾਂ ਘੱਟ ਪਾਇਆ ਸੀ, ਹੁਣ ਥੋੜ੍ਹਾ ਜਿਹਾ ਹੋਰ ਪਾ ਦਿਆਂਗੇ, ਨਾਲੇ ਤਾਂ ਵਿੱਚ ਰਚ ਜੂਗਾ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਮਿਲਾ ਕੇ ਉਦੋਂ ਬਾਅਦ ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਣਾ। ਜਦੋਂ ਐਂ ਚੰਗੀ ਤਰ੍ਹਾਂ ਇੱਕ ਸਾਰ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਜਿਹੜਾ ਤੇਲ ਹੈ ਉਹ ਫੇਰ ਪਾਵਾਂਗੇ, ਸਰ੍ਹੋਂ ਦਾ ਤੇਲ। ਉਹ ਗਰਮ ਕੀਤਾ ਹੋਇਆ ਆਪਣੇ ਕੋਲ ਸਰ੍ਹੋਂ ਦਾ ਤੇਲ। ਉਦੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਇਹ ਸਰੀਰ ਲਈ ਬਹੁਤ ਫਾਇਦੇਮੰਦ ਹੈ ਤੁੱਕਿਆਂ ਦਾ ਅਚਾਰ, ਟੇਸਟ ਵੀ ਵਧੀਆ ਹੁੰਦਾ, ਮੂੰਹ ਦੀ ਜੋ ਖੁਸ਼ਬੂ ਆ ਉਹ ਵੀ ਬਣੀ ਰਹਿੰਦੀ ਹੈ, ਬੈਬਾਦੀ ਤੋਂ ਵੀ ਵਧੀਆ ਚੰਗਾ ਹੈ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਹੁਣ ਆਪਾਂ ਹਲਦੀ ਪਾਊਡਰ ਤੇ ਕਾਲੀ ਮਿਰਚ ਪਾਊਡਰ ਤੇ ਨਾਲ ਆਪਾਂ ਨਮਕ ਤੇ ਮਿਰਚ ਪਾਊਡਰ ਪਾ ਦਿੱਤਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਤੇਲ। ਇਹ ਤੇਲ ਆਪਾਂ ਗਰਮ ਕਰਕੇ ਰੱਖਿਆ ਹੋਇਆ ਸੀਗਾ। ਅੱਧਾ ਕਿਲੋ ਲਗਭਗ ਤੇਲ ਹੈ ਜੀ ਇਹ। ਘੱਟ ਰਿਹਾ, ਆਪਾਂ ਫਿਰ ਵੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਤੇਲ ਪਾ ਦਿੱਤਾ। ਚੰਗੀ ਤਰ੍ਹਾਂ ਇਹਨੂੰ ਮਿਲਾਵਾਂਗੇ ਫਿਰ ਆਪਾਂ। ਤੇਲ ਜੋ ਗਰਮ ਕੀਤਾ ਸੀ, ਠੰਡਾ ਕਰਕੇ ਹੁਣ ਇਹਨੂੰ ਇਹਦੇ ਵਿੱਚ ਪਾਤਾ ਜੀ। ਹੁਣ ਆਪਾਂ ਇਹਨੂੰ ਮਿਲਾਵਾਂਗੇ ਚੰਗੀ ਤਰ੍ਹਾਂ ਚਮਚੇ ਨਾਲ। ਜਦੋਂ ਐਨ ਇੱਕ ਸਾਰ ਹੋ ਗਿਆ, ਉਦੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਥੋੜ੍ਹਾ ਜਿਹਾ ਹੋਰ ਤੇਲ ਪਾਵਾਂਗੇ। ਤੇਲ ਘੱਟ ਗਿਆ, ਤੁਹਾਨੂੰ ਦੱਸਿਆ ਸੀ ਵੀ ਤੇਲ ਥੋੜ੍ਹਾ ਜਿਹਾ ਵੱਧ ਹੀ ਚੰਗਾ, ਕਿਉਂਕਿ ਤੇਲ ਦੇ ਨਾਲ ਇਹ 'ਚ ਉੱਲੀ ਨਹੀਂ ਲੱਗਦੀ ਅਤੇ ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਜਜ਼ਬ ਹੋ ਜਾਂਦਾ, ਇਹ ਰਚ ਜਾਂਦਾ ਇਹਦੇ ਵਿੱਚ। ਹੁਣ ਆਪਾਂ ਸਰ੍ਹੋਂ ਦਾ ਤੇਲ ਜਿਹੜਾ ਹੈਗਾ ਇਹਦੇ ਵਿੱਚ ਪਾ ਦਿੱਤਾ। ਸਰ੍ਹੋਂ ਦੇ ਤੇਲ ਦੇ ਨਾਲ ਜਿਹੜਾ ਮਸਾਲਾ ਉਹ ਸਾਰਾ ਭਿੱਜ ਗਿਆ। ਤੁੱਕਿਆਂ ਦਾ ਅਚਾਰ ਅੱਜ ਕੱਲ੍ਹ ਬਹੁਤ ਘੱਟ ਪਾਉਂਦੇ ਆ ਲੋਕ। ਆਪਾਂ ਵੀ ਇਹ ਸਿਆਣੇ ਬੰਦੇ ਨੂੰ ਕਿਸੇ ਨੂੰ ਪੁੱਛ ਕੇ ਤਾਂ ਹੀ ਪਾ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਪਹਿਲੀ ਵਾਰ ਆਪਾਂ ਅਚਾਰ ਪਾਉਣ ਲੱਗੇ ਹਾਂ। ਅਚਾਰ ਬਹੁਤ ਵਧੀਆ ਹੁਣ ਇਹ ਪੈਣ ਜਾ ਰਿਹਾ ਹੈ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਲਾ ਦਿੱਤਾ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਮਿਕਸ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਕੀ ਪਾਵਾਂਗੇ? ਲੌਂਗ, ਜਮੈਣ ਹੈ ਜੀ, ਤੇ ਸੌਂਫ ਤੇ ਕਲੌਂਜੀ, ਤੇ ਇਹਦੇ ਵਿੱਚ ਆਪਾਂ ਉਹ ਗਰਮ ਕਰਕੇ, ਠੰਡੇ ਕਰਕੇ, ਪੀਸ ਕੇ ਉਹ ਵੀ ਪਾਵਾਂਗੇ, ਹੋਰ ਪਾਵਾਂਗੇ ਮਸਾਲੇ ਦਾ, ਉਹਦਾ ਆਨੰਦ ਹੀ ਵੱਖਰਾ। ਹੁਣ ਤੁਸੀਂ ਦੇਖ ਸਕਦੇ ਹੋ, ਤੇਲ ਮਿਲਾ ਕੇ ਆਪਾਂ ਕਰਤਾ। ਪਹਿਲਾਂ ਆਪਾਂ ਅਜਵਾਇਣ ਜਿਹੜੀ ਹੈ ਉਹ ਤਵੇ ਤੇ ਪਾ ਲਈ ਹੈ, ਫਿਰ ਆਪਾਂ ਜਿਹੜੀ ਇਹਨੂੰ ਗਰਮ ਕਰਕੇ ਇਹਨੂੰ ਫਿਰ ਆਪਾਂ ਸੌਂਫ ਪਾ ਲਾਂਗੇ ਇਹਦੇ ਵਿੱਚ ਹੀ। ਇਹ ਗਰਮ ਹੋ ਚੁੱਕੀ ਹੈ, ਸਿਮ ਤੇ ਗਰਮ ਕਰੀਏ। ਆਪਾਂ ਸੌਂਫ ਲਿਆਤੀ ਜੀ, ਇਹ ਸੌਂਫ ਵੀ ਪਾਵਾਂਗੇ ਆਪਾਂ। ਦੇਸੀ ਸੌਂਫ ਹੈ ਇਹ, ਬਹੁਤ ਵਧੀਆ ਮੋਟੀ ਮੋਟੀ ਸੌਂਫ ਹੈ। ਹੁਣ ਇਹਨੂੰ ਆਪਾਂ ਥੋੜ੍ਹੀ ਜਿਹੀ ਗਰਮ ਕਰਾਂਗੇ। ਗਰਮ ਕਰਕੇ ਇਹਨੂੰ ਆਪਾਂ ਇਹਦੇ ਵਿੱਚ ਨਾਲ ਹੁਣ ਆਪਾਂ ਥੋੜ੍ਹੇ ਲੌਂਗ, ਗਰਮ ਹੋ ਗਿਆ ਜੀ, ਹੁਣ ਆਪਾਂ ਲੌਂਗ, ਕਲੌਂਜੀ ਹੈ ਜੀ, ਉਹ ਵੀ ਪਾਵਾਂਗੇ ਇਹਦੇ ਵਿੱਚ। ਇਹ ਜਮੈਣ ਤੇ ਸੌਂਫ ਜਿਹੜੀ ਹੈ ਇਹ ਗਰਮ ਹੋ ਚੁੱਕੀ ਹੈ ਹੁਣ। ਹੁਣ ਆਪਾਂ ਇਹਦੇ ਵਿੱਚ ਜਿਹੜਾ ਕਲੌਂਜੀ ਤੇ ਲੌਂਗ ਉਹ ਵੀ ਵਿੱਚ ਪਾਵਾਂਗੇ। ਇਹ ਪੈ ਗਿਆ ਜੀ ਲੌਂਗ, ਕਾਲੀ ਮਿਰਚ ਵੀ ਪਾਤੀ, ਜੀਰਾ ਵੀ ਥੋੜ੍ਹਾ ਜਿਹਾ ਹੋਰ ਪਾਤਾ, ਧਨੀਆ ਵੀ ਪਾਤਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਹੈ ਕਾਲੀ ਮਿਰਚ, ਲੌਂਗ ਤੇ ਜੀਰਾ ਤੇ ਧਨੀਆ। ਮਸਾਲੇ ਦਾ ਟੇਸਟ ਦਾ ਵੱਖਰਾ ਹੋਊਗਾ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਇਹ ਗਰਮ ਹੋ ਚੁੱਕੇ ਨੇ। ਗ੍ਰਾਈਂਡਰ ਆਪਾਂ ਰੱਖਿਆ ਹੋਇਆ ਆਪਣੇ ਕੋਲ, ਮਿਕਸੀ ਦੇ ਵਿੱਚ ਪਾ ਕੇ ਜਾਰ ਦੇ ਵਿੱਚ ਹੁਣ ਇਹ ਗਰਮ, ਥੋੜ੍ਹਾ ਜਿਹਾ ਗਰਮ ਕਰਨਾ, ਸਿੱਲ ਜਿਹੀ ਖਤਮ ਹੋ ਜਾਂਦੀ ਇਹਦੇ ਵਿੱਚੋਂ। ਹੁਣ ਆਪਾਂ ਇਹ ਜਾਰ ਦੇ ਵਿੱਚ ਪਾਵਾਂ ਮਿਕਸੀ ਵਾਲੇ 'ਚ, ਇਹ 'ਚ ਸਾਰਾ ਸਮਾਨ ਪੈ ਗਿਆ ਜੀ। ਹੁਣ ਮਿਕਸੀ ਦੇ ਵਿੱਚ ਹੁਣ ਪਾ ਕੇ ਆਪਾਂ ਇੱਕ ਦੋ ਗੇੜੇ ਦਵਾਵਾਂਗੇ। ਇਹਨੂੰ ਆਪਾਂ ਪਾਊਡਰ ਹੀ ਬਣਾ ਲੈਣਾ, ਥੋੜ੍ਹਾ ਜਿਹਾ ਗੇੜਾ ਦੇ ਕੇ ਵਧੀਆ ਪਾਊਡਰ ਬਣ ਜੂਗਾ। ਹੁਣ ਆਪਾਂ ਤੁਸੀਂ ਦੇਖ ਸਕਦੇ ਹੋ, ਇਹ ਢੱਕਣ ਲਾ ਦਿੱਤਾ, ਗੇੜੇ ਇੱਕ ਦੋ ਦੇ ਕੇ ਇਹ ਪਾਊਡਰ ਬਣ ਗਿਆ ਜੀ। ਇਹ ਦੇਖੋ, ਹੁਣ ਇਹ ਪਾਊਡਰ ਹੁਣ ਆਪਾਂ ਅਚਾਰ ਦੇ ਵਿੱਚ ਪਾਵਾਂਗੇ। ਇਹਦਾ ਟੇਸਟ ਹੀ ਵੱਖਰਾ ਹੋਊ। ਦੇਖੋ, ਖੁਸ਼ਬੂ ਆ ਰਹੀ ਹੈ ਪੂਰੀ ਵਧੀਆ। ਇਹ ਹੁਣ ਚੰਗੀ ਤਰ੍ਹਾਂ ਆਪਾਂ ਜਿਹੜੇ ਦੇ ਵਿੱਚ ਮਿਲਾ ਦਿਆਂਗੇ ਜੀ।
ਅਚਾਰ ਆਪਣਾ ਰੈਡੀ ਹੈ ਜੀ ਹੁਣ। ਇਹ ਤੁੱਕਿਆਂ ਦਾ ਅਚਾਰ ਹੈ। ਹੁਣ ਇਹ ਬਿਲਕੁਲ ਰੈਡੀ ਹੋ ਚੁੱਕਿਆ। ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਅਚਾਰ 10-15 ਦਿਨਾਂ ਦੇ ਵਿੱਚ ਖਾਣ ਦੇ ਯੋਗ ਬਣ ਜਾਏਗਾ, ਕਿਉਂਕਿ ਅੱਜ ਤੋਂ ਬਾਅਦ ਇਹ 10-15 ਦਿਨ ਜ਼ਰੂਰ ਲੈਂਦਾ। ਇਹਦੇ ਵਿੱਚ ਨਮਕ, ਹਲਦੀ, ਮਿਰਚ, ਅਜਵਾਇਣ, ਕਾਲੀ ਮਿਰਚ, ਜੀਰਾ, ਧਨੀਆ, ਲੌਂਗ ਦੇ ਨਾਲ ਨਾਲ ਸੌਂਫ ਵੀ ਪਾਈ ਹੈ, ਕਲੌਂਜੀ ਵੀ ਪਾਈ ਹੈ। ਇਹ ਹੁਣ ਰੈਡੀ ਹੋ ਚੁੱਕਿਆ, ਇਹਨੂੰ ਆਪਾਂ ਬਰਤਨ ਦੇ ਵਿੱਚ ਪਾਵਾਂਗੇ। ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚੰਗਾ ਜੀ।